Justice Jaswant verma ਨੋਟ ਕਾਂਡ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਜਿਹੜੀ ਜਾਂਚ ਕਮੇਟੀ ਬਣਾਈ ਹੋਈ ਸੀ, ਕੁਝ ਦਿਨ ਪਹਿਲਾਂ ਉਸੇ ਕਮੇਟੀ ਦੇ ਵੱਲੋਂ ਇੱਕ ਰਿਪੋਰਟ ਬਣਾ ਕੇ ਦਾਖਲ ਕੀਤੀ ਗਈ ਹੈ ਤੇ ਇਸੇ ਰਿਪੋਰਟ ਦੀ ਐਕਸਕਲੂਸਿਵਲੀ ਕਾਪੀ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਪੂਰੀ ਜਾਂਚ ਕਮੇਟੀ, ਜਿਸ ਦੇ ਵਿੱਚ ਤਿੰਨ ਜੱਜ ਸ਼ਾਮਲ ਨੇ, ਉਹਨਾਂ ਦੇ ਵੱਲੋਂ ਇਹ ਰਿਪੋਰਟ ਤਿਆਰ ਕੀਤੀ ਗਈ। ਇਸ ਰਿਪੋਰਟ ਦੇ ਵਿੱਚ ਉਹ ਸਭ ਦੱਸਿਆ ਗਿਆ ਕਿ ਇਸ ਘਟਨਾ ਦੇ ਬਾਅਦ ਕਿਵੇਂ ਜਾਂਚ ਹੋਈ ਹੈ, ਜਾਂਚ ਦੇ ਦੌਰਾਨ ਕਿੰਨੀਆਂ ਮੀਟਿੰਗਾਂ ਹੋਈਆਂ ਨੇ ਜਾਂ ਕਿੰਨੇ ਵਾਰੀ ਘਟਨਾ ਸਥਾਨ ਦਾ ਜਾਇਜ਼ਾ ਲਿਆ ਗਿਆ ਤੇ ਇਸ ਤੋਂ ਇਲਾਵਾ ਕੀ ਕੁਝ ਇਸ ਰਿਪੋਰਟ ਦੇ ਵਿੱਚ ਖੁਲਾਸੇ ਹੋਏ ਨੇ, ਉਹ ਸਭ ਦੱਸਾਂਗੇ। ਉਸ ਤੋਂ ਪਹਿਲਾਂ ਇਹ ਜ਼ਰੂਰ ਯਾਦ ਕਰਵਾ ਦਈਏ ਕਿ ਇਹ ਘਟਨਾ ਜਿਹੜੀ ਹੈ ਉਹ ਕਦੋਂ ਹੋਈ ਸੀ, ਕੀ ਕੁਝ ਹੋਇਆ ਸੀ। ਤਾਂ 14 ਮਾਰਚ ਦੀ ਰਾਤ ਨੂੰ ਜਸਟਿਸ ਜਸ਼ਵੰਤ ਵਰਮਾ ਦੇ ਸਰਕਾਰੀ ਬੰਗਲੇ ਦੇ ਸਟੋਰ ਦੇ ਵਿੱਚੋਂ ਸੜੇ ਨੋਟਾਂ ਦੇ ਬੰਡਲ ਮਿਲੇ ਸੀ ਤੇ ਜਿਹੜੀ ਜਾਂਚ, ਮਾਫ ਕਰਨਾ, ਜਿਹੜੀ ਜਾਣਕਾਰੀ ਉਸ ਵੇਲੇ ਸਾਹਮਣੇ ਆਈ ਸੀ, ਉਸ ਦੇ ਮੁਤਾਬਕ ਸਟੋਰ ਦੇ ਵਿੱਚ ਅੱਗ ਲੱਗ ਗਈ ਸੀ ਤੇ ਜਦੋਂ ਬਾਅਦ ਦੇ ਵਿੱਚ ਜਾ ਕੇ ਦੇਖਿਆ ਗਿਆ ਤੇ ਇੱਥੇ 3 ਤੋਂ 4 ਬੋਰਿਆਂ ਦੇ ਵਿੱਚ ਭਰੇ ਹੋਏ 5-500 ਦੇ ਨੋਟਾਂ ਦੇ ਬੰਡਲ ਸੀ ਜਿਹੜੇ ਸੜੇ ਹੋਏ ਮਿਲੇ। ਇਸੇ ਤੇ ਹੀ ਜਾਂਚ ਕਮੇਟੀ ਬਣਾਈ ਗਈ। ਉਸ ਦੀ ਰਿਪੋਰਟ ਦੇ ਵਿੱਚ ਕੀ ਕੁਝ ਖੁਲਾਸੇ ਹੋਏ ਨੇ, ਇਸੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਫੋਨ ਲਾਈਨ ਤੇ ਐਡੀਟਰ ਇਨ ਚੀਫ ਪਰਮਿੰਦਰ ਸਿੰਘ ਬਰਿਆਣਾ ਜੁੜੇ ਹੋਏ ਨੇ। ਬਰਿਆਣਾ ਜੀ, ਬੇਹੱਦ ਅਹਿਮ ਖਬਰ ਹੈ ਕਿਉਂਕਿ ਜਿੱਥੇ ਨੋਟਾਂ ਦੇ ਬੰਡਲ, ਉਹ ਵੀ ਇੱਕ ਜਸਟਿਸ ਦੇ ਘਰੋਂ ਮਿਲਨੇ, ਤੇ ਉਸ ਤੋਂ ਬਾਅਦ ਰਿਪੋਰਟ ਦੇ ਵਿੱਚ ਕੀ ਕੁਝ ਖੁਲਾਸੇ ਹੋਏ ਨੇ?
ਦੇਖੋ, ਜਦ 14 ਮਾਰਚ ਨੂੰ ਇਹ ਖਬਰ ਨਿਕਲ ਕੇ ਸਾਹਮਣੇ ਆਈ ਸੀ, ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਜਦੋਂ ਜਸਟਿਸ ਵਰਮਾ ਦੇ ਘਰ ਅੱਗ ਲੱਗਦੀ ਆ ਤਾਂ ਜਦੋਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਜਿਹੜੇ ਕਰਮਚਾਰੀ ਸੀ ਉੱਥੇ, ਉਹ ਅੱਗ ਬੁਝਾਉਣ ਗਏ ਤਾਂ ਉਹਨਾਂ ਨੂੰ ਉੱਥੇ ਸੜੇ ਹੋਏ ਨੋਟਾਂ ਦੇ ਬੰਡਲ ਮਿਲੇ ਔਰ ਕੁਝ ਵੀਡੀਓ ਵੀ ਜਿਹੜੀਆਂ ਉੱਥੇ ਉਹਨਾਂ ਵੱਲੋਂ ਬਣਾਈਆਂ ਗਈਆਂ, ਜਿਹੜੀਆਂ ਕਿ ਬਾਅਦ ਵਿੱਚ ਸਾਰੇ ਸੋਸ਼ਲ ਮੀਡੀਆ, ਸਾਰੇ ਚੈਨਲਸ ਦੇ ਉੱਤੇ ਉਹ ਵੀਡੀਓ ਚੱਲੀਆਂ। ਤਾਂ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ, ਹਾਲਾਂਕਿ ਉਸ ਵਕਤ ਜਿਹੜੇ ਜਸਟਿਸ ਵਰਮਾ ਜਿਹੜੇ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਜਿਹੜੇ ਲੱਗੇ ਹੋਏ ਹਨ, ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਅਗਿਆਨਤਾ ਪ੍ਰਗਟਾਈ ਸੀ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਇਹਨਾਂ ਨੋਟਾਂ ਦੀ ਜਾਣਕਾਰੀ ਨਹੀਂ ਆ ਔਰ ਉਹਨਾਂ ਨੂੰ ਫਰੇਮ ਕੀਤਾ ਜਾ ਰਿਹਾ। ਹਾਲਾਂਕਿ ਉਸ ਵਕਤ ਉਹਨਾਂ ਕੋਲੋਂ ਜਿਹੜੀਆਂ ਤਮਾਮ ਕੇਸਾਂ ਦੀ ਸੁਣਵਾਈ ਜਿਹੜੀ ਆ ਉਹ ਵਾਪਸ ਲੈ ਲਈ ਗਈ ਔਰ ਉਹਨਾਂ ਨੂੰ ਸਿਰਫ ਤੇ ਸਿਰਫ ਜਿਹੜੇ ਦੂਸਰੇ ਜਿਹੜੇ ਕੰਮ ਨੇ, ਜਿਹੜੇ ਹਾਈ ਕੋਰਟ ਦੇ ਅਕੈਡਮਿਕ ਕੰਮ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਲਗਾ ਦਿੱਤਾ ਗਿਆ। ਔਰ ਉਸ ਵਕਤ ਦੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਜਸਟਿਸ ਖੰਨਾ ਨੇ ਇੱਕ ਕਮੇਟੀ ਬਣਾਈ ਸੀ, ਜਿਹਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ ਤੇ ਦੂਸਰੇ ਚੀਫ ਜਸਟਿਸ GS Sandhawalia ਤੇ ਇੱਕ ਕਰਨਾਟਕ ਦੇ ਜਸਟਿਸ, ਉਹਨਾਂ ਨੂੰ ਤਿੰਨ ਵਿੱਚ ਸ਼ਾਮਲ ਕਰਕੇ ਤਿੰਨ ਮੈਂਬਰੀ ਜਿਹੜੀ ਆ ਕਮੇਟੀ ਬਣਾਈ ਗਈ ਆ। ਔਰ ਹੁਣ ਜਿਹੜੀ ਉਹਨਾਂ ਨੇ ਜਾਂਚ ਕਰਨ ਤੋਂ ਬਾਅਦ ਰਿਪੋਰਟ ਜਿਹੜੀ ਸੌਂਪੀ ਆ, ਉਹਦੇ ਵਿੱਚ ਉਹਨਾਂ ਨੇ ਸਭ ਤੋਂ ਪ੍ਰਮੁੱਖ ਤੌਰ ਦੇ ਉੱਤੇ ਇਸ ਗੱਲ ਲਈ ਰਿਕਮੈਂਡ ਕੀਤਾ ਕਿ ਇਹ ਜਿਹੜੇ ਨੋਟ ਨੇ Justice verma ਦੇ ਘਰੋਂ ਮਿਲੇ ਨੇ ਔਰ ਇਸ ਲਈ Justice verma ਦੇ ਖਿਲਾਫ ਉਹਨਾਂ ਨੂੰ ਹਟਾਉਣ ਲਈ ਉਹਨਾਂ ਨੇ ਰਿਕਮੈਂਡ ਕਰ ਦਿੱਤਾ ਚੀਫ ਜਸਟਿਸ ਨੂੰ, ਜਿਹੜੇ ਹੁਣ ਮੌਜੂਦਾ ਚੀਫ ਜਸਟਿਸ ਨੇ, ਉਹਨਾਂ ਨੂੰ ਰਿਕਮੈਂਡ ਕਰ ਦਿੱਤਾ ਕਿ ਇਹਨਾਂ ਨੂੰ ਹਟਾਉਣ ਲਈ ਕਾਰਵਾਈ ਆਰੰਭੀ ਜਾਵੇ।
ਜੀ ਜੀ
ਔਰ ਹੁਣ ਇਸ ਤੋਂ ਬਾਅਦ ਜਿਹੜੀ ਗੇਂਦ ਆ ਇਹ ਚੀਫ ਜਸਟਿਸ ਦੇ ਪਾਲੇ ਦੇ ਵਿੱਚ ਆ ਔਰ ਉਹ ਹੁਣ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਲੈਂਦੇ ਨੇ ਔਰ ਉਸ ਤੋਂ ਬਾਅਦ ਇਹ ਫਿਰ ਭਾਰਤ ਸਰਕਾਰ ਨੂੰ ਜਿਹੜਾ ਆ, ਰਾਸ਼ਟਰਪਤੀ ਨੂੰ ਜਿਹੜਾ ਇਹ ਲਿਖਣਗੇ। ਔਰ ਉਸ ਤੋਂ ਬਾਅਦ ਕਿਉਂਕਿ ਕਿਸੇ ਵੀ ਹਾਈ ਕੋਰਟ ਦੇ ਜਸਟਿਸ ਨੂੰ ਹਟਾਉਣ ਲਈ ਕੋਈ ਸੌਖਾ ਜਿਹੜਾ ਕੰਮ ਨਹੀਂ ਹੁੰਦਾ ਔਰ ਉਹਨੂੰ ਹਟਾਉਣ ਲਈ ਤਮਾਮ ਜਿਹੜੀਆਂ ਲੀਗਲ ਪ੍ਰਕਿਰਿਆਵਾਂ ਹੈਗੀਆਂ ਉਹਨਾਂ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ ਆ, ਕਿਉਂਕਿ ਇਹਨਾਂ ਦੀ ਨਿਯੁਕਤੀ ਜਿਹੜੀ ਆ ਰਾਸ਼ਟਰਪਤੀ ਵੱਲੋਂ ਹੋਈ ਹੁੰਦੀ ਆ ਔਰ ਸੰਵਿਧਾਨਿਕ ਇਹਨਾਂ ਦੇ ਕੋਲ ਜਿਹੜਾ ਅਹੁਦਾ ਹੁੰਦਾ ਆ। ਸੋ ਹੁਣ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਅੱਗੇ ਕਾਰਵਾਈ ਕਰਨੀ ਆ। ਹਾਲਾਂਕਿ ਇੱਕ ਦੋ ਦਿਨ ਪਹਿਲਾਂ Justice verma ਦੇ ਹੱਕ ਦੇ ਵਿੱਚ ਜਿਹੜੇ ਸੀਨੀਅਰ ਵਕੀਲ ਨੇ ਸੁਪਰੀਮ ਕੋਰਟ ਦੇ ਤੇ ਕਾਂਗਰਸ ਨੇਤਾ ਕਪਿਲ ਸਿੱਬਲ ਨੇ Justice verma ਦੇ ਹੱਕ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਆ ਔਰ ਤਮਾਮ ਚੀਜ਼ਾਂ ਉਹਨਾਂ ਨੇ ਸ਼ੰਕਾ ਜ਼ਾਹਿਰ ਕੀਤੀ ਆ ਕਿ Justice verma ਨੂੰ ਇਸ ਮਾਮਲੇ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਾਲਾਂਕਿ ਕਿਉਂਕਿ ਹੁਣ ਰਿਪੋਰਟ ਜਿਹੜੀ ਆ ਗਈ ਆ ਸਾਹਮਣੇ, ਰਿਪੋਰਟ ਦੇ ਵਿੱਚ ਤਮਾਮ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਔਰ ਸਾਰੀ ਜਾਂਚ ਕੀਤੀ ਗਈ ਜੱਜਸ ਵੱਲੋਂ, ਸਾਰੇ CCTV ਖੰਗਾਲੇ ਗਏ, ਤਮਾਮ ਜਿਹੜੇ ਉੱਥੇ ਦੇ ਜਿਹੜੇ ਮੁਲਾਜ਼ਮ ਸੀਗੇ, ਜਿਹੜੇ ਸਿਕਿਉਰਿਟੀ ਨਾਲ ਸੰਬੰਧਿਤ ਮੁਲਾਜ਼ਮ ਸੀ ਜਾਂ ਜਿਹੜੇ ਉਸ ਵਕਤ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦੇਖਿਆ, ਉਹਨਾਂ ਦੇ ਬਿਆਨ ਜਿਹੜੇ ਆ ਕਲਮਬੰਦ ਕੀਤੇ ਗਏ। ਔਰ Justice verma ਦੇ ਪਰਿਵਾਰ ਤੋਂ ਜਿਹੜਾ ਆ ਦੱਸਿਆ ਜਾ ਰਿਹਾ ਕਿ ਉਹਨਾਂ ਤੋਂ ਵੀ ਜਿਹੜੀ ਆ ਉਹਨਾਂ ਨੇ ਬਿਆਨ ਲਏ ਨੇ। ਤਮਾਮ ਜਾਂਚ ਕਰਨ ਤੋਂ ਬਾਅਦ ਤਿੰਨਾਂ ਜੱਜਾਂ ਨੇ ਇਹ ਜਿਹੜਾ ਫੈਸਲਾ ਦਿੱਤਾ ਕਿ ਕਿਉਂਕਿ ਇਹ ਫੈਸਲਾ ਦਿੱਤਾ ਕਿ ਇਹ ਜਿਹੜੇ ਆ ਇਸ ਮਾਮਲੇ ਦੇ ਵਿੱਚ Justice verma guilty ਨੇ ਔਰ ਉਹਨਾਂ ਨੂੰ ਹਟਾਉਣ ਦੀ ਜਿਹੜੀ ਆ ਸਿਫਾਰਿਸ਼ ਕੀਤੀ ਆ। ਔਰ ਹਾਲਾਂਕਿ ਜਿਹੜਾ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਇਹ ਤਮਾਮ ਫੁਟੇਜ ਸਾਹਮਣੇ ਆਈ ਸੀਗੀ ਤਾਂ ਉਦੋਂ ਚਰਚਾ ਜਿਹੜੀ ਆ ਇਹ ਸਾਹਮਣੇ ਆਈ ਸੀ ਕਿ ਆਖਰਕਾਰ ਉਹ ਜਿੱਥੋਂ ਪੈਸੇ ਮਿਲੇ ਨੇ ਉਹ Justice verma ਦੇ ਘਰ ਦੇ ਨਾਲ ਲੱਗਦਾ ਜਿਹੜਾ ਘਰ ਦੇ ਕੰਪਲੈਕਸ ਦੇ ਵਿੱਚ ਹੀ ਇੱਕ ਸਟੋਰ ਜਿਹੜਾ ਸੀ, ਉਹਦੇ ਵਿੱਚ ਇਹ ਅੱਗ ਲੱਗੀ ਸੀ, ਉੱਥੋਂ ਹੀ ਪੈਸੇ ਮਿਲੇ ਸੀ।
ਜੀ ਜੀ
ਇਹ ਸਵਾਲ ਖੜਾ ਕੀਤਾ ਜਾ ਰਿਹਾ ਸੀਗਾ ਕਿ ਇੱਕ ਐਡਾ ਵੱਡਾ ਜਸਟਿਸ ਉਸ ਸਟੋਰ ਦੇ ਵਿੱਚ ਪੈਸੇ ਕਿਉਂ ਰੱਖੇਗਾ ਜਿੱਥੇ ਉਹਦੇ ਜਿਹੜੇ ਥੱਲੇ ਘਰ ਦੇ ਨੌਕਰ ਨੇ ਉਹ ਵੀ ਉਸ ਸਟੋਰ 'ਚ ਜਾ ਸਕਦੇ, ਕੋਈ ਤਾਲਾ ਨਹੀਂ ਸੀ ਲੱਗਾ ਹੋਇਆ। ਤੇ ਕਿਉਂਕਿ ਹੁਣ ਇਹ 78 ਪੇਜ ਦੀ, 64 ਪੇਜ ਦੀ ਜਿਹੜੀ ਰਿਪੋਰਟ ਸਾਹਮਣੇ ਆਈ ਆ ਔਰ ਇਹਦੇ ਵਿੱਚ ਹਰ ਇੱਕ ਚੀਜ਼ ਦਾ ਜਿਹੜਾ ਖੁਲਾਸਾ ਕੀਤਾ ਜਿਹੜੀ ਅਸੀਂ ਦਿਖਾ ਰਹੇ ਆ ਇਹ ਰਿਪੋਰਟ। ਔਰ ਜਾਂਚ ਜਦੋਂ ਤਿੰਨ ਜੱਜਸ ਨੇ ਜਾਂਚ ਕਰ ਲਈ ਆ ਤੇ ਫਿਰ ਇਹ ਸਵਾਲ ਜਿਹੜੇ ਆ ਜਿਹੜੇ ਪਹਿਲਾਂ ਉਠਾਏ ਜਾ ਰਹੇ ਸੀਗੇ ਵੀ ਸਟੋਰ ਦੇ ਵਿੱਚ ਪੈਸੇ ਕਿੱਦਾਂ ਪਹੁੰਚੇ ਆ ਔਰ ਸਟੋਰ ਦੇ ਵਿੱਚ ਪੈਸੇ ਨਹੀਂ ਹੋ ਸਕਦੇ, ਤਾਂ ਹੁਣ ਉਹ ਸਵਾਲਾਂ ਦਾ ਕੋਈ ਜਵਾਬ ਰਹਿ ਨਹੀਂ ਜਾਂਦਾ ਜਦੋਂ ਇੱਕ ਤਿੰਨ ਪ੍ਰਮੁੱਖ ਜੱਜ, ਜਿਨ੍ਹਾਂ ਦੇ ਵਿੱਚ ਦੋ ਹਾਈ ਕੋਰਟ ਦੇ ਚੀਫ ਜਸਟਿਸ ਸ਼ਾਮਲ ਨੇ, ਦੱਸ ਦਈਏ ਕਿ ਸ਼ੀਲ ਨਾਗੂ ਜਿਹੜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੇ ਤੇ ਜਸਟਿਸ GS Sandhawalia ਵੀ ਬਹੁਤ ਸਮਾਂ ਜਿਹੜਾ ਆ ਉਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜੱਜ ਰਹੇ ਨੇ ਤੇ ਇਸ ਵਕਤ ਜਿਹੜੇ ਆ ਉਹ ਚੀਫ ਜਸਟਿਸ ਜਿਹੜੇ ਹਾਈ ਕੋਰਟ ਦੇ ਬਣੇ ਹੋਏ ਨੇ।
ਜੀ
ਤੇ ਜਦੋਂ ਹੁਣ ਇਹਨਾਂ ਜੱਜਸ ਨੇ ਰਿਪੋਰਟ ਦੇ ਦਿੱਤੀ ਆ ਤੇ ਮੈਨੂੰ ਨਹੀਂ ਲੱਗਦਾ ਕਿ ਇਸ ਮਾਮਲੇ ਦੇ ਵਿੱਚ ਕੋਈ ਹੋਰ ਹੁਣ ਸਵਾਲ ਜਿਹੜੇ ਆ ਸਾਹਮਣੇ ਜਿਹੜੇ ਸਵਾਲ ਉੱਠਣਗੇ। ਔਰ ਹੁਣ ਸਿਰਫ ਇਹ ਆ ਕਿ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਆ ਉਹ ਇਸ ਮਾਮਲੇ ਦੇ ਵਿੱਚ ਕੀ ਜਿਹੜੀ ਆ ਕਾਰਵਾਈ ਕਰਦੇ ਨੇ ਔਰ ਕੀ ਹੁਣ Justice verma ਦਾ ਜਿਹੜਾ ਉਹਨਾਂ ਨੂੰ ਇਸ ਪਦ ਤੋਂ ਉਤਾਰਿਆ ਜਾਂਦਾ ਆ ਔਰ ਕਿੱਦਾਂ ਉਤਾਰਿਆ ਜਾਏਗਾ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲਾ ਹੋਵੇਗਾ।
ਬਿਲਕੁਲ ਬਰਿਆਨਾ ਜੀ, ਕਿਉਂਕਿ ਅਹਿਮ ਬਿਲਕੁਲ ਇਹ ਵੀ ਸਵਾਲ ਜਿਹੜਾ ਉਹ ਅਹਿਮ, ਕਿਉਂਕਿ ਰਿਪੋਰਟ ਦੇ ਵਿੱਚ ਤਾਂ ਇੱਕ ਤਰ੍ਹਾਂ ਦੇ ਨਾਲ ਕਹਿ ਲਈਏ ਕਿ ਜਿਸ ਤਰ੍ਹਾਂ ਤਰੀਕੇ ਦੇ ਨਾਲ ਕਿਹਾ ਗਿਆ ਕਿ ਉਹ ਗਿਲਟੀ ਨੇ ਜਿਹੜੇ ਨੋਟ ਮਿਲੇ ਨੇ ਉਸ ਮਾਮਲੇ ਦੇ ਵਿੱਚ, ਤਾਂ ਕੀ ਹੁਣ ਕਾਰਵਾਈ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਮਤਲਬ ਸ਼ੁਰੂ ਹੋਵੇਗੀ? ਇਹਨਾਂ ਨੂੰ ਹਟਾਇਆ ਜਾਵੇਗਾ ਜਾਂ ਕੀ ਕੁਝ ਹੋਏਗਾ?
ਦੇਖੋ, ਇਹ ਚੀਫ ਜਸਟਿਸ ਜਿਹੜੇ ਆ ਉਹਨਾਂ ਦੇ ਕੋਲ ਇਹ ਅਧਿਕਾਰ ਨਹੀਂ ਆ ਕਿਸੇ ਵੀ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਉਤਾਰਨ ਦਾ, ਕਿਉਂਕਿ ਇਹਨਾਂ ਦੀ ਨਿਯੁਕਤੀ ਇੱਕ ਸੰਵਿਧਾਨਕ ਨਿਯੁਕਤੀ ਹੁੰਦੀ ਆ ਔਰ ਰਾਸ਼ਟਰਪਤੀ ਵੱਲੋਂ ਜਿਹੜੀ ਆ ਨਿਯੁਕਤੀ ਕੀਤੀ ਜਾਂਦੀ ਆ। ਔਰ ਇਸ ਦੇ ਵਿੱਚ ਹੁਣ ਰਾਸ਼ਟਰਪਤੀ ਜਿਹੜਾ ਆ, ਜੇ ਇਹ ਚੀਫ ਜਸਟਿਸ ਲਿਖ ਕੇ ਭੇਜਦੇ ਆ ਰਾਸ਼ਟਰਪਤੀ ਨੂੰ, ਤੇ ਰਾਸ਼ਟਰਪਤੀ ਅੱਗਿਓਂ ਇਸ ਤੇ ਕੀ ਫੈਸਲਾ ਲੈਂਦੇ ਆ, ਇਹ ਵੀ ਦੇਖਣੇ ਵਾਲਾ ਹੋਵੇਗਾ ਕਿ ਇਹਨਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਆ ਉਹ ਅਹੁਦੇ ਤੋਂ ਉਤਾਰਿਆ ਜਾਵੇਗਾ। ਇਹ ਵੀ ਹੋ ਸਕਦਾ ਕਿ ਇਸ ਮਾਮਲੇ ਦੇ ਵਿੱਚ ਚੀਫ ਜਸਟਿਸ Justice verma ਨਾਲ ਇਹ ਗੱਲਬਾਤ ਕਰਨ ਕਿ ਜੇ ਇਸ ਸਾਰੇ ਮਾਮਲੇ ਵਿੱਚ ਪੈਣ ਦੀ ਬਜਾਏ ਜਿਹੜਾ ਆ Justice verma ਅਸਤੀਫਾ ਦੇ ਜਾਣ ਤਾਂ ਜੋ ਸਾਰਿਆਂ ਲਈ ਸੌਖਾ ਹੋ ਜਾਏਗਾ। ਔਰ ਕਿਉਂਕਿ ਜੇਕਰ ਉਹ ਅਸਤੀਫਾ ਦੇ ਜਾਂਦੇ ਆ ਤੇ ਅਗਾਂਹ ਉਹ ਸੁਪਰੀਮ ਕੋਰਟ ਦੇ ਵਿੱਚ ਵਕਾਲਤ ਕਰ ਸਕਦੇ ਨੇ, ਲੇਕਿਨ ਜੇਕਰ ਉਹ ਉਹਨਾਂ ਨੂੰ ਹਟਾਇਆ ਜਾਂਦਾ ਤੇ ਫਿਰ ਤਮਾਮ ਜਿਹੜੇ ਆ ਉਹਨਾਂ ਦੇ ਵਕਾਲਤ ਕਰਨ ਦੇ ਜਾਂ ਹੋਰ ਕੰਮ ਕਰਨ ਦੇ ਜਾਂ ਕਿਸੇ ਹੋਰ ਨਿਯੁਕਤੀ ਦੇ ਸਾਰੇ ਰਸਤੇ ਜਿਹੜੇ ਆ ਉਹਨਾਂ ਦੇ ਬੰਦ ਹੋ ਜਾਂਦੇ ਆ। ਸੋ ਹੋ ਸਕਦਾ ਹੈ ਕਿ ਇਸ ਮਾਮਲੇ ਦੇ ਵਿੱਚ Justice verma ਜਦੋਂ ਉਹਨਾਂ ਨੂੰ ਇਹ ਲੱਗੇ ਕਿ ਇਹ ਜਿਹੜਾ ਵੀ ਇਹ ਅਸਤੀਫਾ ਨਹੀਂ ਦਿੰਦੇ, ਤੇ ਫਿਰ ਉਹ ਜਿਹੜੀ ਆ ਅਗਲੀ ਕਾਰਵਾਈ ਉਹਨਾਂ ਨੂੰ ਉਤਾਰਨ ਦੀ ਹੋਵੇਗੀ। ਜੇ Justice verma ਨੂੰ ਇਹ ਲੱਗਿਆ ਕਿ ਹੁਣ ਨਹੀਂ, ਉਹਨਾਂ ਦਾ ਇਸ ਮਾਮਲੇ ਵਿੱਚ ਕੋਈ ਬਚਾਅ ਨਹੀਂ ਹੁੰਦਾ, ਤਾਂ ਉਹ ਜਿਹੜਾ ਆ ਉਹ ਹੋਰ ਰਸਤਾ ਜਿਹੜਾ ਆ ਉਹ ਅਖਤਿਆਰ ਕਰਕੇ ਅਸਤੀਫਾ ਦੇ ਸਕਦੇ ਆ। ਪਰ ਇਹ ਬੜੀਆਂ ਕਾਨੂੰਨੀ ਪੇਚੀਦਗੀਆਂ ਆ ਜਿਹਦੇ ਕਰਕੇ ਇਹਨਾਂ ਨੂੰ ਇਸ ਮਾਮਲੇ ਨੂੰ ਜਿਹੜਾ ਆ ਇਹ ਇੰਨਾ ਸੌਖਾ ਨਿਪਟਦਾ ਜਿਹੜਾ ਆ ਉਹ ਨਜ਼ਰ ਨਹੀਂ ਆਵੇਗਾ। ਹੋ ਸਕਦਾ ਇਸ ਰਿਪੋਰਟ ਨੂੰ Justice verma ਜਿਹੜਾ ਚੈਲੰਜ ਕਰਨ ਔਰ ਮਾਮਲਾ ਫਿਰ ਅਦਾਲਤ ਦੇ ਵਿੱਚ ਆ ਜਾਏ ਕਿਸੇ ਤਰੀਕੇ ਨਾਲ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਜ਼ਰੂਰ ਚਰਚਾ ਦੇ ਵਿੱਚ ਰਹੇਗਾ ਜੀ।
ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਜਿਹੜਾ ਮਾਮਲਾ Justice verma ਦੇ ਨਾਲ ਜੁੜਿਆ ਹੋਇਆ, ਉਸੇ ਮਾਮਲੇ ਦੇ ਵਿੱਚ ਹੀ ਇਹ ਰਿਪੋਰਟ ਦੀ ਕਾਪੀ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹ ਗਿਲਟੀ ਨੇ, ਪਰ ਫਿਲਹਾਲ ਹੁਣ ਅੱਗੇ ਕੀ ਹੋਵੇਗਾ ਉਹ ਦੇਖਣ ਵਾਲੀ ਗੱਲ ਹੋਏਗੀ।